ਅੱਜ ਉਹ ਵੀ ਆ ਨਾਲ ਹੀ ਸਾਡੇ ਅੱਜ ਪਹੁੰਚੇ ਕਾਨਾ ਜੀ ਵੀ ਤੇ ਅੱਜ ਆਪਾਂ ਫੈਲ ਭਰਾਣਾ ਆਏ ਆ ਜੀ ਤੇ ਕਾਨਾ ਜੀ ਦੀ ਕਿਰਪਾ ਦੇ ਨਾਲ ਆ ਸਾਡਾ ਮੁੰਡਾ ਮੰਤਰੀ ਵੀ ਆ ਸਾਡਾ ਦੇਵ ਤੇ ਮੇਰੀ ਵਾਈਫ ਤੇ ਸਰਦਾਰ ਸੁੱਚਾ ਸਿੰਘ ਜੀ ਸਾਰੇ ਆਪਾਂ ਇਕੱਠੇ ਆਏ ਆ ਜੀ ਤੇ ਵਕੀਲ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਫੈਲ ਓਬਜੈਕਸ਼ਨ ਭਰਾਵਾਂਗੇ ਜੀ ਜੇ ਕੋਈ ਓਬਜੈਕਸ਼ਨ ਹੋਇਆ ਤੇ ਵਕੀਲ ਸਾਹਿਬ ਦੇਖਣਗੇ ਕਿਉਂਕਿ ਸਾਨੂੰ ਇਹਨੇ ਪੜੇ ਲਿਖਿਆ ਹੈ ਨੀ ਕਿ ਪਰ ਜਿਹੜੀਆਂ ਵੱਡੀਆਂ ਪਾਰਟੀਆਂ ਸਾਡੇ ਤੋਂ ਦਰੀਆਂ ਹੋਈਆਂ ਉਹਨਾਂ ਨੂੰ ਪਤਾ ਹੈ 4 ਘੰਟੇ ਵਿੱਚ ਇਹਨੇ ਦੇਸ਼ ਬਦਲ ਕੇ ਰੱਖ ਦੇਣਾ ਜਿਹਨੇ ਕਿਆ ਵਾਲਾ ਇਤਿਹਾਸ ਬਦਲ ਕੇ ਰੱਖੂਗਾ ਬੰਦਾ ਫਾਈਲ ਦਾ ਤਾਂ ਕਿੰਨੇ ਕਿ ਕਰੈਕਸ਼ਨ ਹੈ ਜਾਂ ਨਹੀਂ ਇਹ ਪਤਾ ਨਹੀਂ ਹੈਗਾ ਤੇ ਦੇਸ਼ ਕਿਤਾ ਚਾਰ ਘੰਟੇ ਬਦਲ ਜਾਣਾ ਸੁਣੋ ਇਹ ਦੀ ਗੱਲ ਨਹੀਂ ਹੁੰਦੀ ਕਿਸੇ ਨੂੰ ਨਹੀਂ ਪਤਾ ਪਤਾ ਹੁੰਦਾ ਸਾਡਾ ਬੱਚਾ ਕਿੰਨੀ ਪਾਸ ਕਰੇਗਾ ਕਿੰਨੀ ਫੇਲ ਨਿਕਲੇਗਾ ਕਿ ਕਵਾੜੀਆ ਬਣੇਗਾ ਕਿ ਸ਼ਟਰਾ ਵਾਲਾ ਬਣੇਗਾ ਕਿ ਆਟੋ ਰਿਕਸ਼ਾ ਚਲਾਏਗਾ ਕਿ ਕੀ ਕਰੇਗਾ ਠੀਕ ਹੈ ਨਾ ਇਹ ਤਾਂ ਰੱਬ ਹੀ ਤਕਦੀਰ ਬਦਲਦਾ ਜਾਂ ਇੱਕ VOTER ਤਕਦੀਰ ਬਦਲਦਾ ਠੀਕ ਹੈ ਇੱਕ VOTER ਕੋ ਆਪ ਅਪੀਲ ਕਰਦੇ ਆ ਵੀ ਸਾਨੂੰ ਵੋਟਾਂ ਪਾਓ ਸਾਰੇ ਲੋਕਾਂ ਦੀ ਜਮਾਤ ਦੇਖ ਲੈ ਇੱਕ ਵਾਰੀ ਜਿੰਨੇ ਆਜ਼ਾਦ ਖੜੇ ਹੋ ਉਹਨਾਂ ਨੂੰ ਪਾਓ ਤੇ ਜਿਨ੍ਹਾਂ ਨੂੰ ਅਸੀਂ ਸਮਰਥਨ ਕਰਦੇ ਪਿਆ ਵੋਟਾਂ ਨਾਲ ਪਾਓ ਕਿਉਂਕਿ ਇਹਨਾਂ ਨੇ ਤੁਹਾਨੂੰ ਬੜੇ ਬੜੇ ਝੂਠੇ ਕਿਸੇ ਨੇ 15 ਕਰੋੜ ਕਿਸੇ ਨੇ 15 ਲੱਖ ਕਿਸੇ ਨੇ ਹਜ਼ਾਰ ਕਿਸੇ ਨੇ 2000 ਕਿਸੇ ਨੇ 5000 ਸਾਰਿਆਂ ਨੇ ਵਾਅਦੇ ਕੀਤੇ ਪਰ ਕਿਸੇ ਦਾ ਵਾਅਦਾ ਕੋਈ ਸੱਚਾ ਨਹੀਂ ਨਿਕਲਿਆ ਮੈਂ ਤੇ ਮੇਰੇ ਨਾਲ ਗੱਲ ਕਰਾ ਦਿਓ ਜੇ ਪੰਜਾਬ ਦੇ ਵਿੱਚ ਕੋਈ ਐਮਪੀ ਦਿਖਾ ਦਿਓ ਇੱਕ ਐਮਪੀ ਨੂੰ 5 ਕਰੋੜ ਰੁਪਏ ਮਿਲਦਾ ਇੱਕ ਸਾਲ ਦਾ ਤੇ 5 ਸਾਲਾਂ ਦਾ 25 ਕਰੋੜ ਰੁਪਏ ਕਿਸੇ ਐਮਪੀ ਇੱਕ ਐਮਪੀ ਨੇ ਨਾ ਸ਼ਹਿਰ ਦੇ ਵਿੱਚ ਲਾਇਆ ਹੋਵੇ ਮੈਨੂੰ ਇੱਕ ਐਮਪੀ ਦਿਖਾ ਦਿਓ ਉਹਨਾਂ ਦੇ ਵਿੱਚ ਇਹ ਹੈ ਕਿ ਖਾਣ ਵਾਲੇ ਕੋਈ ਜ਼ਿਆਦਾ ਹੋਣੇ ਤੇ ਲਾਉਣ ਵਾਲੇ ਘੱਟ ਹੋਣੇ ਲਾਇਆ ਕਿਸੇ ਵੀ ਆਂਦੀਗਾ ਮੈਂ ਕਹਿੰਦਾ ਮੈਂ ਲਾਊਗਾ ਜੇ ਤੂੰ ਜਿੱਤਦਾ ਮੈਂ ਸਰ ਇੱਕ ਵਾਰੀ ਜੇ ਮੈਨੂੰ ਜਿਤਾਤਾ ਜਨਤਾ ਨੇ ਤੇ ਮੈਂ ਕੱਲ ਹੀ ਮਾਤਾ ਜਿੰਦਗੁਰੀ ਦੇ ਮੱਥਾ ਕਿਹਾਂ ਦਰਬਾਰ ਤੇ ਟਿੱਕਿਆ ਮੈਂ ਕਸਮ ਖਾ ਕੇ ਕਹਿੰਦਾ ਦੂਜੇ ਦਿਨ ਨਮੋਲੇ ਦਾ ਨਾਂ ਮੋੜਿਆ ਤੇ ਜੁੱਤੀਆਂ ਲਾ ਲਾ ਕੇ ਸਿਰ ਚ ਮਾਰਿਓ ਨਹੀਂ ਤੇ ਜ਼ਿੰਦਗੀ ਕਰੀ ਮਨੇ ਵੋਟ ਨਾ ਪਾਇਓ ਜੇ ਬੋਡ ਮੰਗਣਾ ਮੇਰੇ ਘਸੋਂ ਛੱਡਿਓ ਕਿਉਂਕਿ ਮੈਂ ਇੱਕ ਦਿਨ ਦੇ ਦੇਖੋ ਇੱਕ ਦਿਨ ਦੇ ਵਿੱਚ ਕੋਈ ਤੀਰ ਨਹੀਂ ਮਾਰ ਸਕਦਾ 4 ਘੰਟੇ ਵਾਲਾ ਤੇ ਤਰੀਕਾ ਨਾਲ ਮੈਂ ਦਿਖਾ ਕੇ ਜਾਊਂਗਾ ਮੈਂ ਜਦੋਂ YouTube ਤੇ ਪਾ ਦਾਂਗਾ ਕਿੱਤਾ ਹੈ ਲੋਕੀ YouTube ਇੱਕ ਇੱਕ ਬੰਦਾ ਵੀਡੀਓ ਪਾਏਗਾ ਇਧਰ ਆਓ ਇਧਰ ਆ YouTube ਇੱਕ ਇੱਕ ਬੰਦਾ ਵੀਡੀਓ ਪਾਏਗਾ ਕਿ ਇਹ ਗੱਲ ਕਹੇਗਾ ਕਿ ਨੀਟੋ ਸ਼ਟਰਾਂ ਵਾਲੇ ਨੇ ਸਾਨੂੰ ਅਸੀਂ ਵੋਟ ਪਾਈ ਜਿਤਾਇਆ ਸੀ ਐਮਪੀ ਉਹ ਸਾਡਾ ਮੁੱਲ ਮੋੜਤਾ ਦੂਜੇ ਦਿਨ ਹੀ ਕਿ ਨਾ ਕਿ ਐਮਪੀ 5 ਸਾਲਾਂ ਦੇ ਵਿੱਚ ਮੋੜ ਸਕਦਾ ਵਾ ਮੈਂ ਦੂਜੇ ਦਿਨ ਐਮਪੀ ਬਣਨ ਤੋਂ ਬਾਅਦ ਲੋਕਾਂ ਦੀ ਪੋਸਟ ਹੋਏਗੀ ਲੋਕਾਂ ਦੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨਾ 4599 ਵੋਟਾਂ ਲੋਕਾਂ ਨੇ ਪਾਈਆਂ ਸੀ ਅੱਜ ਪੂਰੇ ਭਾਰਤ ਦੇਸ਼ ਪੂਰੇ ਇੰਡੀਆ ਦੇ ਵਿੱਚ ਇੱਕ ਰੌਲਾ ਸੀਗਾ ਕਿ 4599 ਵੋਟਾਂ ਪਈਆਂ 27 28 ਕੈਂਡੀਡੇਟਾਂ ਤੋਂ ਬਾਅਦ ਕੋਈ ਕੈਂਡੀਡੇਟ ਨਹੀਂ ਲੱਭਾ ਪਰ ਮੈਂ ਵਾਦਾ ਕਰਦਾ ਦੂਜੇ ਦਿਨ ਕੀ ਕਰ ਲੂੰਗਾ ਮੈਂ ਕਿਹੜਾ ਮੇਰੇ ਕੋਲ ਤੀਰ ਹੈਗਾ ਜਿਹੜਾ ਮੈਂ ਚਲਾ ਦੂੰਗਾ ਉਹ ਸਿੱਧ ਕਰਕੇ ਦਿਖਾ ਦੂੰਗਾ ਵੀ ਮੈਂ ਕੰਮ ਕਰਕੇ ਦਿਖਾਵਾਂਗਾ ਜੀ ਦੂਜੇ ਦਿਨ ਤੁਸੀਂ ਕਹਿੰਦੇ ਨੇ ਬਾਇਲੈਕਸ਼ਨ ਹਨ ਪਾਰਟੀ ਤੋਂ ਬਾਅਦ ਕੱਢ ਦੋ ਸੇ ਅੱਜ ਨਹੀਂ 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 ਇਹ ਇਦਾਂ ਦਾ ਨਹੀਂ ਕਰ ਸਕਦੇ ਸਾਡੇ ਮੇਨ ਪ੍ਰਧਾਨ ਇੰਡੀਆ ਦੇ ਪ੍ਰਧਾਨ ਹੈ ਉ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ ਸ਼੍ਰੀ ਗੁਰੂ ਰਵਿਦਾਸ ਸਮਾਜ ਵਾਲਮੀਕ ਸਮਾਜ ਧਰਮ ਸਮਾਜ ਪਰਮਾਸ਼ਾ ਸਮਾਜ ਔਰ ਜੇ ਕਬੀਰ ਪੰਥੀ ਹੈ ਉਹ ਸਾਡੇ ਨਾਲ ਸਾਡੇ ਸਕੂਲ ਕਸਟਮਰ ਜਿਹਨੇ ਐਸਸੀ ਸਮਾਜ ਭਾਈਚਾਰਾ ਸਾਡੇ ਨਾਲ ਰੱਖ ਰਿਹਾ ਪਾਜੀ ਬਾਰਨਸੀ ਸਾਡੇ ਵਕੀਲ ਸਾਹਿਬ ਪਹੁੰਚੇ ਹੋਏ ਆ ਸਾਰੇ ਵਕੀਲ ਸਾਹਿਬ ਗੱਲਬਾਤ ਕਰ ਰਹੇ ਉੱਥੇ ਸਾਡੇ ਵਕੀਲਾਂ ਸਾਹਿਬ ਜੋ ਗੱਲ ਵਕੀਲ ਸਾਹਿਬ ਕਰਨਗੇ ਉਹ ਹੀ ਮੈਂ ਕਰੂੰਗਾ ਜੀ ਚਾਹਨਾ ਕਦੋਂ ਹੈਗਾ ਤੁਸੀਂ ਬਾਰਨਸੀ ਦੇਖੋ ਜਦੋਂ ਉਹਨਾਂ ਨੇ ਬੁਲਾਇਆ ਉਹ ਕਹਿੰਦੇ ਹਜੇ ਤੁਹਾਨੂੰ ਮੈਂ ਅੱਜ ਦੱਸਾਂਗਾ ਹਜੇ ਹਜੇ ਨਹੀਂ ਜੁੜਤਣੇਗੀ ਜਦੋਂ ਲੋਟੇਗੀ ਪਹਿਲਾਂ ਇੱਥੇ ਜਲੰਧਰ ਕਰਾ ਕੇ ਉੱਥੇ ਆ। ਕੰਪੀਟੀਸ਼ਨ ਕਿੰਨਾ ਲੱਗੇ ਤੁਹਾਡੇ ਸਾਡੇ ਜਲੰਧਰ ਦਾ? ਮੇਰਾ ਕੰਪੀਟੀਸ਼ਨ ਇਹ ਹੈ ਕਿ ਜੇ ਇਹਨਾਂ ਨੇ ਸਰਕਾਰੀ ਪੈਨਸ਼ਨਾਂ ਬੰਦ ਕਰਤੀਆਂ, ਆਮ ਬੰਦੇ ਨੂੰ ਨੌਕਰੀ ਨਹੀਂ ਦਿੰਦੀ ਮਿਲਦੀ ਪਈ। ਲੋਕ ਬਹੁਤ ਪਰੇਸ਼ਾਨ ਹੈ। ਐਜੂਕੇਸ਼ਨ ਤੋਂ ਕੀ ਔਰ ਕੰਮ ਕਾਰੋਬਾਰ ਜੀ ਮੰਦਾ ਕਰਦਾ ਸਾਰਾ ਕੁਝ ਨੇ ਬੇਕਾਰ ਕਰਤਾ। ਜੇ ਮੈਨੂੰ ਬਣਾਤਾ ਜਾਵੇ ਪ੍ਰਧਾਨ ਮੰਤਰੀ, ਜੇ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ ਤੇ ਮੈਂ ਦੇਸ਼ ਅਮੀਰ ਕਰਕੇ ਦਿਖਾ ਦੂੰਗਾ ਕਿ ਜਿਹੜਾ 10 ਸਾਲਾਂ ਚ ਨਹੀਂ ਕਰ ਸਕੇ। ਸਿਰਫ 4 ਘੰਟੇ ਦੀ ਮੌਲ ਚਾਹੀਦੀ ਮੈਨੂੰ। ਔਰ ਜੇ ਮੈਂ MP ਬਣ ਗਿਆ ਤੇ ਦੂਜੇ ਦਿਨ ਲੋਕਾਂ ਦੇ ਮੁੱਲ ਮੋੜ ਕੇ ਦਿਖਾ ਦੂੰਗਾ ਦੂਜੇ ਦਿਨ ਉਹ ਲੋਕੀ ਖੁਦ ਆਪਣੀ ਵੀਡੀਓ ਪਾ ਕੇ ਆਪ ਜਾਣਗੇ ਵੀ ਯਾਰ ਸਾਡਾ ਮੁੱਲ ਮੋੜਦਾ